ਵਿਲੱਖਣ ਜਿਹਾ ਸ਼ੌਂਕ ਕਿੱਥੋਂ ਪੈਦਾ ਹੋਇਆ?
10ਵੀਂ ਚ ਪੜ੍ਹਦਾ ਸੀ ਨਾ, ਉਦੋਂ ਰੇਡੀਓ ਮੈਂ ਆ ਕੇ ਸੁਣਦਾ ਹੁੰਦਾ ਸੀ। ਉਦੋਂ ਦਾ ਸ਼ੌਂਕ ਆ ਜੀ, ਮੈਂ ਰੇਡੀਓ ਦਾ ਖਹਿੜਾ ਨਹੀਂ ਛੱਡਿਆ। 1948 ਤੋਂ ਲੈ ਕੇ, ਠੀਕ ਹੈ, 90, 2000 ਤੱਕ ਮੇਰੇ ਕੋਲ ਸਾਰੇ ਮਾਡਲ ਨੇ।
ਇਹ ਕਿਹੜੀ ਸਦੀ ਦਾ ਹੈ?
1952 ਦਾ ਜੀ ਇਹ।
ਮਤਲਬ 1952 ਦੀ ਯਾਦਗਾਰ ਸਾਂਭ ਕੇ ਰੱਖੀ ਤੁਸੀਂ ਹੁਣ ਤੱਕ।
ਬਿਲਕੁਲ ਜੀ।
ਆਹ ਕਦੋਂ ਦੀ ਹੈ?
ਇਹ 1974 ਦਾ ਜੀ। ਇਹ ਵਿਲੱਖਣ ਚੀਜ਼ ਹੈ ਜੀ। ਇਹਦੇ ਵਿੱਚ ਵੀ ਇੱਥੇ ਕੈਸਟ ਪੈਂਦੀ ਸੀਗੀ।
ਜੀ।
ਇੱਥੋਂ ਪਕੜਿਆ ਜਾਂਦਾ ਸੀ।
ਬਿਲਕੁਲ।
ਇਹ ਕੈਮਰੇ ਦੀ ਫਲੈਸ਼ ਹੈ ਜੀ ਪੁਰਾਣੀ।
ਇਹ ਤਾਂ ਬਹੁਤ ਹੀ ਪੁਰਾਣਾ ਲੱਗ ਰਿਹਾ ਹੈ।
ਬਹੁਤ ਪੁਰਾਣਾ ਜੀ।
ਸਦੀ ਦਾ ਲੱਗਦਾ ਹੈ?
ਉਹ ਹਾਲੇ ਵੀ ਇਹ ਵਰਕਿੰਗ ਆ।
ਇਹ ਅੱਛਾ, ਚੱਲਦਾ ਹਾਲੇ ਵੀ?
ਚੱਲਦਾ ਜੀ।
ਅੱਛਾ। ਨਹੀਂ, ਪਰਿਵਾਰ ਨੇ ਕਦੇ ਕਿਹਾ ਨਹੀਂ ਕਿ ਤੁਸੀਂ ਇਹ ਕੀ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖਦੇ ਰਹਿੰਦੇ ਹੋ? ਕਦੇ ਕਿਹਾ?
ਕਹਿੰਦੇ ਆ ਜੀ, ਕਹਿੰਦੇ ਆ।
ਕਹਿੰਦੇ ਆ। ਸਭ ਤੋਂ ਪੁਰਾਣਾ ਮਾਡਲ ਹੈ।
ਉਸ ਤੋਂ ਬਾਅਦ ਇਹ ਆ ਗਏ ਐਕਸਟੈਂਸ਼ਨ ਵਾਲੇ। ਦੂਜੇ ਫੋਨ ਤੇ ਸੇਮ ਨੰਬਰ ਤੇ ਗੱਲ ਕਰਨੀ, ਇੱਥੋਂ ਅਸੀਂ ਬਟਨ ਦੱਬਦੇ ਸੀ, ਦੂਜੇ ਤੇ ਰਿੰਗ ਚਲੀ ਜਾਂਦੀ ਸੀ। ਇਹਨਾਂ ਤੋਂ ਬਾਅਦ, ਮੋਬਾਈਲ ਤੋਂ ਪਹਿਲਾਂ ਪੇਜਰ। ਇਹ ਰੇਲਵੇ ਦਾ ਫੋਨ ਆ ਜੀ।
ਅੱਛਾ, ਇਹਨੂੰ ਕੀ ਕਹਿੰਦੇ ਆ?
ਇਹ ਗ੍ਰਾਮੋਫੋਨ ਆ ਜੀ, ਚਾਬੀ।
ਗ੍ਰਾਮੋਫੋਨ ਕਹਿੰਦੇ?
ਚਾਬੀ। ਇਹਨੂੰ ਕੋਈ ਪਾਵਰ ਦੀ ਜ਼ਰੂਰਤ ਨਹੀਂ ਪੈਂਦੀ। ਇਹ ਵਾਈਂਡ ਅਪ ਕਰਦੇ ਹਾਂ ਅਸੀਂ, ਜਿਹੜਾ ਰਿਕਾਰਡ ਆ ਇਹ ਘੁੰਮਣ ਲੱਗ ਜਾਂਦਾ, ਉੱਤੇ ਅਸੀਂ ਨੀਡਲ ਰੱਖਦੇ ਹਾਂ।
ਕੀ ਚੀਜ਼ ਹੈ?
ਇਹ ਰੇਲਵੇ ਦੇ ਜਿਹੜੇ ਸਟੇਸ਼ਨ ਮਾਸਟਰ ਜਾਂ ਹੁੰਦੇ ਸੀਗੇ, ਉਹਨਾਂ ਕੋਲੇ ਹੁੰਦੇ ਸੀ।
ਫਿਲਮਾਂ 'ਚ ਦੇਖਣ ਨੂੰ ਮਿਲਦੀਆਂ।
ਲੈ ਕੇ ਆਉਂਦੇ ਸੀ ਮਿੱਟੀ ਦਾ ਤੇਲ, ਡਰਮ ਦੇ ਵਿੱਚ ਪੀਪੇ 'ਚ ਹੁੰਦਾ ਸੀ, ਉਹਦੇ ਵਿੱਚ ਰੱਖਣਾ, ਇੱਥੇ ਬੋਤਲ ਫਸਾਉਣੀ, ਇਹਨਾਂ ਬੋਤਲ ਭਰ ਕੇ ਸਾਤੋਂ ਦੇ ਦੇਣੀ।
ਅੱਛਾ, ਇਹ ਚੱਲਦਾ ਹੈ?
FM radio ਹੈ, ਚੱਲਦਾ ਜੀ।
ਅੱਛਾ, FM radio.
ਹਾਂਜੀ।
ਇਹ ਤਾਂ ਮੈਨੂੰ ਲੱਗਦਾ ਆਪਾਂ ਦੇਖਿਆ ਹੀ ਨਹੀਂ।
1960 ਦਾ ਜੀ ਇਹ।
ਅੱਛਾ।
ਇਹ ਮੇਰਾ ਆਪਣਾ ਅਸੈਂਬਲ ਕੀਤਾ ਰੇਡੀਓ ਹੈ ਜੀ।
ਅੱਛਾ। ਟਾਈਪਰਾਈਟਰ।
ਟਾਈਪਰਾਈਟਰ ਹੈ ਜੀ ਇਹ। ਤੇ ਅੱਜ ਕੱਲ੍ਹ ਤਾਂ ਇਹ ਐਂਟੀਕ ਪੀਸ ਮੰਨੇ ਜਾਂਦੇ ਆ ਜੀ।
ਸਰ, ਆਹ ਕੈਸਟਾਂ ਇਹ ਤਾਂ ਮੈਨੂੰ ਲੱਗਦਾ VCR ਦੇ ਟਾਈਮ ਦੀਆਂ, ਜਿਹੜੀਆਂ ਅਸੀਂ ਵੀ ਦੇਖੀਆਂ ਹੋਈਆਂ।
ਬਿਲਕੁਲ ਜੀ।
ਤੇ ਤੁਸੀਂ ਇਹ ਵੀ ਸਾਂਭ ਕੇ ਰੱਖੀਆਂ ਹੋਈਆਂ।
ਸਾਂਭ ਕੇ 80 ਦੇ ਦੌਰ ਦੀਆਂ ਜੀ।
ਹਾਂ, ਬਿਲਕੁਲ।
ਜਦੋਂ VCR ਕਿਰਾਏ ਤੇ ਚੱਲਦੇ ਹੁੰਦੇ ਸੀਗੇ।
ਜੀ।
ਸਾਰੀ ਰਾਤ ਬੈਠੇ ਰਹਿਣਾ ਜੀ, ਚਾਰ ਚਾਰ ਫਿਲਮਾਂ ਦੇਖਣੀਆਂ ਕਿਰਾਏ ਤੇ ਲਿਆ ਕੇ। 100, 110 ਰੁਪਏ ਰੈਂਟ ਹੁੰਦਾ ਸੀ। ਇਹ ਮੇਰੇ ਗ੍ਰੈਂਡਫਾਦਰ ਨੇ ਜੀ, ਬਰਮਾ ਦੇ ਵਿੱਚ।
ਕਿਹੜੇ ਨੇ?
ਇਹ ਜਦੋਂ ਇੰਡੀਆ ਆਏ ਸੀ 22-23 ਦੇ ਵਿੱਚ, ਉਦੋਂ ਆਏ ਸੀ ਸੁਭਾਸ਼ ਚੰਦਰ ਬੋਸ ਜੀ।
ਅੱਛਾ ਜੀ, ਇਹ ਸੁਭਾਸ਼ ਚੰਦਰ ਬੋਸ ਜੀ ਦੀ
ਓਰੀਜਨਲ ਫੋਟੋ ਹੈ, ਰੀਅਲ ਫੋਟੋ ਹੈ ਜੀ।
ਇਹ ਵੀ ਬਹੁਤ ਐਂਟੀਕ ਹੈ ਜੀ। ਅੱਜ ਕੱਲ੍ਹ ਬੱਚਿਆਂ ਨੂੰ ਦੇਖ ਲਓ, ਜਾਇਆ ਬਾਜ਼ਾਰ ਜਾਇਆ, ਸ਼ਰਮ ਆਉਂਦੀ ਹੈ। ਇਹਦਾ ਹੈਂਡਲ ਦੇਖੋ ਕਿੰਨਾ ਵਧੀਆ ਬਣਿਆ ਹੋਇਆ। ਤੇ ਆਹ ਜਿਹੜੀਆਂ ਤੀਲੀਆਂ, ਇਹਦੇ ਵਿੱਚ ਕੋਈ ਵਾਇਰ ਨਹੀਂ ਲਾਈ ਹੋਈ, ਇਹ ਬਾਂਸ ਦੀ ਬਣੀ ਹੋਈ ਹੈ। ਇਹ ਰੇਲਵੇ ਦੇ ਪੁਰਾਣੇ ਟਿਕਟ ਨੇ ਜੀ।
ਜਿਹੜੇ ਪਹਿਲੇ ਟਾਈਮ 'ਚ ਰੇਲਵੇ 'ਚ ਸਫ਼ਰ ਕਰਦੇ ਹੋਊਗੇ, ਉਹਨਾਂ ਨੂੰ ਪਤਾ ਹੋਊਗਾ।
ਥੈਲੀ ਹੈ ਜੀ, ਇਹਦੇ ਵਿੱਚ ਚਾਂਦੀ ਦੇ ਸਿੱਕੇ ਆਉਂਦੇ ਸੀ ਅੰਗਰੇਜ਼ਾਂ ਦੇ ਟਾਈਮ। ਪੁਰਾਣੀ ਚੀਜ਼ ਦੀ ਕਦਰ ਕਰਨੀ ਚਾਹੀਦੀ ਹੈ। ਕੋਈ ਸਾਨੂੰ ਜਿਹੜਾ ਨਹੀਂ ਪਤਾ ਅੱਜ ਕੱਲ੍ਹ ਦੇ ਮਾਹੌਲ ਦਾ, ਉਹ ਸਾਨੂੰ ਪਿਛਲੀ ਪੀੜ੍ਹੀ ਹੈ ਜਿਹੜੀ ਸਾਡੇ ਬਜ਼ੁਰਗ ਆ, ਉਹ ਦੱਸ ਜਾਂਦੇ ਆ।
ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਨੂੰ ਜਿਹੜਾ ਇਹ ਨਜ਼ਾਰਾ ਦਿਖਾਉਣ ਜਾ ਰਹੀ ਹਾਂ, ਤੁਹਾਨੂੰ ਦੇਖ ਕੇ ਲੱਗਦਾ ਹੋਣਾ ਹੈ ਕਿ ਮੈਂ ਸ਼ਾਇਦ ਤੁਹਾਨੂੰ ਕਿਸੇ ਰੇਡੀਓ ਵਾਲੀ ਦੁਕਾਨ ਤੇ ਲੈ ਆਈ ਹਾਂ, ਜਿੱਥੇ ਕਿ ਤੁਹਾਨੂੰ ਹਰ ਤਰ੍ਹਾਂ ਦੇ ਰੇਡੀਓ, ਟੇਪ ਰਿਕਾਰਡਰ ਵਗੈਰਾ ਮਿਲਦੇ, ਪਰ ਨਹੀਂ, ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਪੁਰਾਣੀ ਧਰੋਹਰ ਸਾਂਭ ਕੇ ਰੱਖੀ ਹੋਈ ਹੈ। ਆਪਣੇ ਤੋਂ ਪੁਰਾਣੀ ਸਦੀ ਦੇ ਵਿੱਚ ਜਿਹੜੇ ਟੀਵੀ, ਰੇਡੀਓ, ਫੋਨ ਔਰ ਹੋਰ ਚੀਜ਼ਾਂ, ਟੈਲੀਫੋਨ, ਟੇਪ ਰਿਕਾਰਡਰ, ਈਵਨ ਕਿ ਪੱਖੀਆਂ ਵਗੈਰਾ ਜੋ ਵੀ ਹੁੰਦਾ ਸੀ, ਸਾਰਾ ਕੁਝ ਉਹਨਾਂ ਨੇ ਸਾਂਭ ਕੇ ਰੱਖਿਆ ਇੱਕ ਯਾਦਗਾਰ ਦੇ ਤੌਰ ਤੇ। ਇੱਕ ਅਨੋਖਾ ਸ਼ੌਂਕ ਹੈ। ਗੱਲਬਾਤ ਕਰਦੇ ਹਾਂ ਸਰਦਾਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿੰਦਰ ਸਿੰਘ।
ਅੱਛਾ, ਇਹ ਅਜਿਹਾ ਵਿਲੱਖਣ ਜਿਹਾ ਸ਼ੌਂਕ ਕਿੱਥੋਂ ਪੈਦਾ ਹੋਇਆ?
ਇਹ ਮੈਂ ਜਦੋਂ 10ਵੀਂ 'ਚ ਪੜ੍ਹਦਾ ਸੀ ਨਾ, ਉਦੋਂ ਰੇਡੀਓ ਮੈਂ ਆ ਕੇ ਸੁਣਦਾ ਹੁੰਦਾ ਸੀ। ਉਦੋਂ ਦਾ ਸ਼ੌਂਕ ਆ ਜੀ, ਮੈਂ ਰੇਡੀਓ ਦਾ ਖਹਿੜਾ ਨਹੀਂ ਛੱਡਿਆ।
ਅੱਛਾ।
ਤੇ ਟੀਵੀ ਵੀ ਦੇਖੀਦਾ, ਲੇਕਿਨ ਟੀਵੀ ਘੱਟ ਦੇਖੀਦਾ, ਰੇਡੀਓ ਜ਼ਿਆਦਾ ਸੁਣੀਦਾ।
ਮਤਲਬ ਰੇਡੀਓ ਬਹੁਤ ਪਸੰਦ ਹੈ ਤੁਹਾਨੂੰ?
ਬਿਲਕੁਲ ਜੀ।
ਇਸੇ ਕਰਕੇ ਸਾਰੇ ਹਰ ਤਰ੍ਹਾਂ ਦੇ ਸਾਂਭ ਕੇ ਰੱਖੇ ਤੁਸੀਂ।
ਬਿਲਕੁਲ, ਵੱਖਰੇ ਵੱਖਰੇ ਮਾਡਲ ਜਿਹੜੇ ਉਦੋਂ ਤੇ 1948 ਤੋਂ ਲੈ ਕੇ, ਠੀਕ ਹੈ, 90, 2000 ਤੱਕ ਮੇਰੇ ਕੋਲ ਸਾਰੇ ਮਾਡਲ ਨੇ।
ਅੱਛਾ ਜੀ। ਤੇ ਦਿਖਾ ਸਕਦੇ ਹੋ ਕੀ ਕੀ ਤੁਹਾਡੇ ਕੋਲ ਸੇਵ ਹੈ ਨੀਚੇ, ਜਿਵੇਂ ਕੈਮਰੇ ਪਏ ਹੈ, ਹੋਰ ਵੀ ਕਈ ਚੀਜ਼ਾਂ ਤੁਹਾਡੇ ਕੋਲ ਹੈ, ਦਿਖਾ ਸਕਦੇ ਹੋ? ਇਹ ਕਿਹੜੀ ਸਦੀ ਦਾ ਹੈ?
1952 ਦਾ ਜੀ ਇਹ।
ਓਹੋ।
ਬਲੈਕ ਐਂਡ ਵਾਈਟ ਇਹਦੇ ਵਿੱਚ ਫਿਲਮ ਪੈਂਦੀ ਸੀਗੀ ਅੰਦਰ।
ਅੱਛਾ।
ਬਲੈਕ ਐਂਡ ਵਾਈਟ ਫੋਟੋ ਖਿੱਚਦੀ ਸੀ, 12 ਜਾਂ 24 ਸਿਲੈਕਟ ਕਰਦਾ ਸੀ ਕੈਮਰਾ ਕਿਹੜੀ ਫਿਲਮ ਪੈਣੀ।
ਅੱਛਾ।
ਫਿਰ ਉਸ ਤੋਂ ਬਾਅਦ ਉਹਨੂੰ ਵਾਸ਼ ਕੀਤਾ ਜਾਂਦਾ ਸੀ, ਡਿਵੈਲਪ ਕੀਤਾ ਜਾਂਦਾ ਸੀ, ਨੈਗੇਟਿਵ ਬਣਦੇ ਸੀ, ਫਿਰ ਉਹ ਤੋਂ ਪੋਜ਼ੀਟਿਵ ਜਿਹੜੀ ਫੋਟੋ ਬਣਦੀ ਸੀ।
ਵਾਹ ਜੀ ਵਾਹ, ਮਤਲਬ 1952 ਦੀ ਯਾਦਗਾਰ ਸਾਂਭ ਕੇ ਰੱਖੀ ਤੁਸੀਂ ਹੁਣ ਤੱਕ।
ਬਿਲਕੁਲ ਜੀ।
ਦੇਖ ਲਓ ਕਿੱਦਾਂ ਫੋਟੋਆਂ ਖਿੱਚੀਆਂ ਜਾਂਦੀਆਂ ਸੀ 1952 ਸਦੀ ਦੇ ਵਿੱਚ, ਤੇ ਅੱਜ ਦੇਖ ਲਓ। ਆਹ ਕਦੋਂ ਦੀ ਹੈ?
ਇਹ 1974 ਦਾ ਜੀ। ਇਹਦੇ ਵਿੱਚ 24 ਵਾਲੀ ਫਿਲਮ ਪੈਂਦੀ ਸੀਗੀ।
ਠੀਕ ਹੈ।
24 ਫੋਟੋਆਂ ਖਿੱਚਦੀ ਸੀ। ਇਹ ਕਲਰਡ ਕੈਮਰਾ ਜੀ, ਇਹਦੇ ਵਿੱਚ ਵੀ ਫਿਲਮ ਪੈਂਦੀ ਸੀ। ਮੈਨੂੰ ਲੱਗਦਾ ਹਲੇ ਇਹਦੇ ਵਿੱਚ ਹੈ ਫਿਲਮ, ਆ ਸ਼ੋਅ ਕਰਦੀ ਹੈ।
ਹਾਂਜੀ, ਬਿਲਕੁਲ।
ਇੰਨਾ ਵਧੀਆ ਇਹ ਤੁਸੀਂ ਸਿਰਫ ਰੇਡੀਓ ਤੋਂ ਸਟਾਰਟ ਹੋਇਆ ਸੀ ਤੇ ਉਸ ਤੋਂ ਬਾਅਦ ਤੁਸੀਂ ਹਰ ਚੀਜ਼, ਜਿਵੇਂ ਫੋਨ ਹੈ, ਕੈਮਰਾ ਹੈ, ਸਾਰਾ ਕੁਝ ਹੀ ਸਾਂਭ ਕੇ
ਜਿਹੜੀ ਚੀਜ਼ ਵੀ ਮੈਨੂੰ ਲੱਗਿਆ ਵੀ ਇਹ ਸਾਂਭਣੀ ਚਾਹੀਦੀ ਆ।
ਹਾਂ, ਵੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਦੇਖਣ ਤੋਂ ਸ਼ਾਇਦ ਜਿਹੜੇ ਵਾਂਝੇ ਰਹਿ ਸਕਦੇ, ਉਹ ਦੇਖ ਸਕਦੇ ਆ।
ਹੁਣ ਦੇਖਿਆ ਹੋਣਾ ਜ਼ਿਆਦਾ ਤੋਂ ਜ਼ਿਆਦਾ ਇਹ ਕੈਮਰਾ ਦੇਖਿਆ ਹੋਣਾ ਜਾਂ ਮੋਬਾਈਲ ਦੇ ਵਿੱਚ ਕੈਮਰਾ ਦੇਖਿਆ ਹੋਣਾ, ਲੇਕਿਨ ਇਹ ਵਿਲੱਖਣ ਚੀਜ਼ ਹੈ ਜੀ।
ਹਾਂ, ਇਹ ਕਦੋਂ ਦਾ ਹੈ?
ਇਹ ਉਸ ਤੋਂ ਬਾਅਦ ਦਾ ਜੀ।
ਅੱਛਾ।
ਮੈਂ 80 ਦਾ ਹੋਏਗਾ, 80 ਦੇ ਕਰੀਬ।
ਠੀਕ ਹੈ।
ਇਸ ਤੋਂ ਬਾਅਦ ਮੂਵੀ ਕੈਮਰਾ ਜੀ। ਇਹਦੇ ਵਿੱਚ ਵੀ ਇੱਥੇ ਕੈਸਟ ਪੈਂਦੀ ਸੀਗੀ।
ਜੀ।
ਇੱਥੋਂ ਪਕੜਿਆ ਜਾਂਦਾ ਸੀ।
ਬਿਲਕੁਲ। ਇਹ ਪੁਰਾਣੀਆਂ ਕਿਤਾਬਾਂ ਵੀ ਤੁਸੀਂ ਸਾਂਭ ਕੇ ਰੱਖੀਆਂ ਹੋਈਆਂ?
ਬਿਲਕੁਲ ਜੀ, ਇਹ ਮੇਲਿਆਂ ਤੋਂ ਮਿਲਦੀਆਂ ਨੇ। ਇਹ ਕੈਮਰੇ ਦੀ ਫਲੈਸ਼ ਹੈ ਜੀ ਪੁਰਾਣੀ।
ਇਹ ਤਾਂ ਬਹੁਤ ਹੀ ਪੁਰਾਣਾ ਲੱਗ ਰਿਹਾ ਹੈ।
ਬਹੁਤ ਪੁਰਾਣਾ ਜੀ।
ਸਦੀ ਦਾ ਲੱਗਦਾ ਹੈ?
ਇਹ ਮੈਨੂੰ ਲੱਗਦਾ 60 ਕੁ ਦੇ ਕਰੀਬ ਦਾ ਹੋਏਗਾ।
ਅੱਛਾ।
ਇਹਦੇ ਵਿੱਚ ਸੈੱਲ ਵੀ ਪੈਂਦੇ ਸੀ ਔਰ ਬਿਜਲੀ ਤੇ ਵੀ ਚਾਰਜ ਹੋ ਕੇ ਚੱਲਦੀ ਸੀ ਇਹ। ਔਰ ਹਾਲੇ ਵੀ ਇਹ ਵਰਕਿੰਗ ਆ।
ਇਹ ਅੱਛਾ, ਚੱਲਦਾ ਹਾਲੇ ਵੀ?
ਚੱਲਦਾ ਜੀ।
ਅੱਛਾ, ਚਲਾ ਕੇ ਦਿਖਾਓਗੇ ਥੋੜ੍ਹਾ ਜਿਹਾ?
ਦਿਖਾ ਦਿੰਦੇ ਹਾਂ।
ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਕੈਮਰਾ ਹੈ, ਮੇਰੇ ਹਿਸਾਬ ਨਾਲ ਜਦੋਂ ਅਸੀਂ ਜੰਮੇ ਨਹੀਂ ਸੀ ਨਾ, ਉਦੋਂ ਦਾ ਲੱਗਦਾ ਹੈ। ਬਲੈਕ ਐਂਡ ਵਾਈਟ ਜਦੋਂ ਮੂਵੀਜ਼ ਆਉਂਦੀਆਂ ਸੀ, ਇਹ ਉਸ ਸਮੇਂ ਦਾ ਹੈ, ਜਦੋਂ ਇਹ I think ਇਹ 60 ਦੇ ਦਸ਼ਕ ਦਾ ਹੋਊਗਾ ਨਾ?
ਹੋਏਗਾ ਜੀ।
ਹੋਏਗਾ ਨਾ?
ਹਾਂਜੀ, ਮੇਲਿਆਂ ਤੋਂ ਮਿਲਦੀਆਂ ਹੁੰਦੀਆਂ ਸੀ ਕਿਤਾਬਾਂ।
ਅੱਛਾ, ਤੁਹਾਨੂੰ ਪੜ੍ਹਨ ਦਾ ਸ਼ੌਂਕ ਸੀ ਜਾਂ ਬਸ ਐਵੇਂ ਹੀ ਇਕੱਠੀਆਂ ਕਰਨ ਦਾ?
ਨਹੀਂ, ਕਦੇ ਕਦੇ ਪੜ੍ਹ ਵੀ ਲਈਦੇ, ਵਧੀਆ ਲੱਗੇ ਤਾਂ ਪੜ੍ਹ ਵੀ ਲੈਣੀ ਆ।
ਅੱਛਾ।
ਜੇ ਮਾੜਾ ਲਿਟਰੇਚਰ ਆ, ਉਹ ਨਹੀਂ ਪੜ੍ਹਨਾ ਜੀ।
ਅੱਛਾ, ਨਹੀਂ, ਪਰਿਵਾਰ ਨੇ ਕਦੀ ਕਿਹਾ ਨਹੀਂ ਕਿ ਤੁਸੀਂ ਇਹ ਕੀ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖਦੇ ਰਹਿੰਦੇ ਹੋ?
ਕਿਹਨੇ ਜੀ?
ਫੈਮਿਲੀ ਮੈਂਬਰਸ ਨੇ ਕਦੀ ਕਿਹਾ?
ਕਹਿੰਦੇ ਆ ਜੀ, ਕਹਿੰਦੇ ਆ।
ਕਹਿੰਦੇ ਆ?
ਕਹਿੰਦੇ ਸੀ ਪਹਿਲਾਂ ਜਗ੍ਹਾ ਥੋੜ੍ਹੀ ਆ ਆਪਣੇ ਕੋਲੇ, ਕਿੱਥੋਂ ਇਹ ਤੁਸੀਂ ਲੈ ਆਏ, ਕਿਉਂ ਰੱਖਣਾ ਇਹ, ਕੀ ਕਰਨਾ? ਲੇਕਿਨ ਹੁਣ ਜਦੋਂ ਪਤਾ ਲੱਗਦਾ ਇਹਦੀ ਵੈਲਿਊ ਦਾ, ਫਿਰ ਕਹਿੰਦੇ ਨਹੀਂ, ਠੀਕ ਆ, ਵਧੀਆ ਸ਼ੌਂਕ।
ਲੋਕ ਅਕਸਰ ਅਸੀਂ ਦੇਖਦੇ ਹਾਂ, ਜਦੋਂ ਕੋਈ ਚੀਜ਼, ਸੋਫਾ ਵੀ ਪੁਰਾਣਾ ਹੋ ਜਾਏ ਨਾ, ਚੁੱਕ ਕੇ ਬਾਹਰ ਮਾਰਦੇ, ਨਵਾਂ ਸੋਫਾ ਬਣਵਾ ਲੈਂਦੇ ਆ। ਤੇ ਤੁਸੀਂ ਇੰਨੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ, ਆਹ ਦੇਖੋ, ਮੈਂ ਦੇਖ ਰਹੀ ਸੀ ਆਹ ਕੈਸਟਾਂ, ਇਹ ਯੂਨੀਵਰਸਲ ਦੇ ਡੈਕ ਜਦੋਂ ਬੜੇ ਚੱਲਦੇ ਹੁੰਦੇ ਸੀਗੇ, ਉਦੋਂ ਦੀਆਂ ਕੈਸਟਾਂ ਇਹ, ਸੌਣ ਦੀ ਝੜੀ ਦੇਖੋ, ਤੁਸੀਂ ਹਾਲੇ ਤੱਕ ਇਹ ਵੀ ਸਾਂਭ ਕੇ ਰੱਖੀਆਂ ਹੋਈਆਂ। ਟੈਲੀਫੋਨ ਪੁਰਾਣੇ ਦੇਖ ਲਓ ਤੁਸੀਂ, ਹਰ ਤਰ੍ਹਾਂ ਦੀ ਚੀਜ਼ ਅੰਕਲ ਨੇ ਸਾਂਭ ਕੇ ਰੱਖੀ ਹੋਈ ਹੈ। ਸਭ ਤੋਂ ਪੁਰਾਣਾ ਮਾਡਲ ਹੈ।
ਉਸ ਤੋਂ ਬਾਅਦ ਇਹ ਆ ਗਏ ਐਕਸਟੈਂਸ਼ਨ ਵਾਲੇ। ਦੂਜੇ ਫੋਨ ਤੇ ਸੇਮ ਨੰਬਰ ਤੇ ਗੱਲ ਕਰਨੀ, ਇੱਥੋਂ ਅਸੀਂ ਬਟਨ ਦੱਬਦੇ ਸੀ, ਦੂਜੇ ਤੇ ਰਿੰਗ ਚਲੀ ਜਾਂਦੀ ਸੀ।
ਠੀਕ ਹੈ।
ਉਸ ਤੋਂ ਬਾਅਦ ਇਹ ਆ ਗਏ ਥੋੜ੍ਹਾ ਲਾਈਟ ਵੇਟ ਦੇ ਵਿੱਚ। ਉਸ ਤੋਂ ਬਾਅਦ ਆ
ਆਹ ਕਿਹੜਾ ਫੋਨ ਹੈ? ਇਹ ਕਦੋਂ ਦਾ?
ਇਹ ਵੀ ਦੱਸ ਰਹੇ, ਇਹ ਡਿਜੀਟਲ ਆ ਗਏ।
ਜੀ, ਇਹ ਤਾਂ ਆਪਾਂ ਦੇਖੇ ਹੋਏ ਆ।
ਹਾਂਜੀ, ਉਸ ਤੋਂ ਬਾਅਦ ਆ ਗਏ ਕੋਰਡਲੈਸ।
ਕੋਰਡਲੈਸ ਵੀ ਆ ਗਏ, ਠੀਕ ਹੈ।
ਇਹਨਾਂ ਤੋਂ ਬਾਅਦ ਮੋਬਾਈਲ ਤੋਂ ਪਹਿਲਾਂ ਪੇਜਰ।
ਹਾਂ, ਬਿਲਕੁਲ, ਬਿਲਕੁਲ।
ਇਹਦੇ ਉੱਤੇ ਮੈਸੇਜ ਆ ਜਾਂਦਾ, ਜੇ ਅਸੀਂ ਕਿਸੇ ਨਾਲ ਕਾਲ ਕਰਨੀ ਆ, ਉਹਦੇ ਕੋਲ ਮੋਬਾਈਲ ਨਹੀਂ ਸੀ ਹੁੰਦਾ, ਉਹਨੂੰ ਅਸੀਂ ਮੈਸੇਜ ਪਾ ਦੇਣਾ, ਉਹਨੇ PCO ਤੇ ਜਾਂ ਕਿਸੇ ਦੇ ਘਰੋਂ ਜਾ ਕੇ, ਜਿਹਦੇ ਘਰ ਫੋਨ ਲੱਗਾ ਸੀ, ਉੱਥੋਂ ਸਾਨੂੰ ਕੰਟੈਕਟ ਕਰ ਲੈਣਾ।
ਠੀਕ ਹੈ। ਇਹ ਕਦੋਂ ਦਾ, ਕਿਹੜੇ ਸੰਨ ਦਾ ਹੋਊਗਾ?
ਇਹ ਰੇਲਵੇ ਦਾ ਫੋਨ ਆ ਜੀ।
ਅੱਛਾ।
ਇਹ ਜਦੋਂ ਕਿਤੇ, ਹੁਣ ਤਾਂ ਵਾਇਰਲੈਸ ਸੈੱਟ ਮਿਲ ਗਏ ਗਾਰਡ ਕੋਲੇ, ਡਰਾਈਵਰ ਕੋਲੇ, ਸਟੇਸ਼ਨ ਮਾਸਟਰਾਂ ਕੋਲੇ, ਪਹਿਲਾਂ ਨਹੀਂ ਸੀ ਹੁੰਦੇ, ਪਹਿਲਾਂ ਟੈਲੀਫੋਨ ਹੁੰਦਾ ਸੀ।
ਜਦੋਂ ਕਿਤੇ ਰਸਤੇ 'ਚ ਟ੍ਰੇਨ ਰੁਕ ਜਾਣੀ, ਉਹਨਾਂ ਨੇ ਇੱਥੋਂ ਦੋ ਵਾਇਰ ਚੱਕ ਕੇ ਨੇੜੇ ਦੇ ਖੰਭੇ ਦੇ ਉੱਤੇ ਕੰਡਕਟ ਕਰ ਲੈਣਾ। ਉੱਥੋਂ ਲਾ ਕੇ ਨੇੜੇ ਦੇ ਸਟੇਸ਼ਨ ਤੇ ਗੱਲ ਕਰ ਲੈਣੀ।
ਠੀਕ ਹੈ, ਮਤਲਬ ਇਹ ਬਕਾਇਦਾ ਸਿਰਫ ਰੇਲਵੇ ਤੇ ਹੀ ਯੂਜ਼ ਹੁੰਦਾ ਸੀ, ਰੇਲਵੇ ਸਟੇਸ਼ਨ 'ਚ?
ਬਿਲਕੁਲ।
ਠੀਕ ਹੈ। ਤੇ ਆਹ ਆਪਾਂ ਅਕਸਰ ਫਿਲਮਾਂ 'ਚ ਦੇਖਿਆ ਹੋਇਆ ਆ ਟੇਪ ਰਿਕਾਰਡਰ, ਇਹਨੂੰ ਕੀ ਕਹਿੰਦੇ ਆ?
ਇਹ ਗ੍ਰਾਮੋਫੋਨ ਹੈ ਜੀ, ਚਾਬੀ ਵਾਲਾ।
ਗ੍ਰਾਮੋਫੋਨ ਕਹਿੰਦੇ?
ਚਾਬੀ। ਇਹਨੂੰ ਕੋਈ ਪਾਵਰ ਦੀ ਜ਼ਰੂਰਤ ਨਹੀਂ ਪੈਂਦੀ। ਇਹ ਵਾਈਂਡ ਅਪ ਕਰਦੇ ਹਾਂ ਅਸੀਂ, ਜਿਹੜਾ ਰਿਕਾਰਡ ਆ ਇਹ ਘੁੰਮਣ ਲੱਗ ਜਾਂਦਾ, ਉੱਤੇ ਅਸੀਂ ਨੀਡਲ ਰੱਖਦੇ ਹਾਂ। ਇਹਦੇ ਨਾਲ ਇਹ ਸਾਊਂਡ ਬਾਕਸ ਆ ਇਹਦਾ।
ਅੱਛਾ।
ਇਹਦੇ ਨਾਲ ਇਹਦੀ ਜਿਹੜੀ ਆਵਾਜ਼ ਨਿਕਲਦੀ ਹੈ ਇਹਦੇ ਥਰੂ ਫੋਰਨ ਦੇ।
ਇਹ ਸਾਰੇ ਵਰਕਿੰਗ ਨੇ?
ਇਹ ਵਰਕਿੰਗ ਆ, ਥੋੜੀ ਪ੍ਰੋਬਲਮ ਆ ਉਹਦੇ ਵਿੱਚ।
ਅੱਛਾ, ਅੱਛਾ, ਅੱਛਾ।
ਇਹਦਾ ਸਮਾਨ ਨਹੀਂ ਫਿਲਹਾਲ ਮਿਲ ਰਿਹਾ।
ਆਹ ਕੀ ਚੀਜ਼ ਹੈ?
ਇਹ ਰੇਲਵੇ ਦੇ ਜਿਹੜੇ ਸਟੇਸ਼ਨ ਮਾਸਟਰ ਜਾਂ ਹੁੰਦੇ ਸੀਗੇ, ਉਹਨਾਂ ਕੋਲੇ ਹੁੰਦੀ ਸੀ।
ਫਿਲਮਾਂ 'ਚ ਦੇਖਣ ਨੂੰ ਮਿਲਦੀ ਹੈ।
ਜੇ ਆਪਾਂ ਇਹਦੇ ਵਿੱਚ ਦੀਵਾ ਬਾਲ ਕੇ ਰੱਖਿਆ ਜਾਂਦਾ।
ਠੀਕ ਹੈ।
ਜੇ ਆਪਾਂ ਗ੍ਰੀਨ ਲਾਈਟ ਦੇਣੀ ਆ, ਆਪਾਂ ਗ੍ਰੀਨ ਵਾਲਾ ਜਿਹੜਾ ਸ਼ੀਸ਼ਾ ਅੱਗੇ ਕਰ ਲਾਂਗੇ। ਜੇ ਗ੍ਰੀਨ ਨਹੀਂ ਦੇਣੀ, ਰੈੱਡ ਦੇਣੀ ਆ, ਗ੍ਰੀਨ ਪਿੱਛੇ, ਰੈੱਡ ਅੱਗੇ।
Okay, okay, okay.
ਹੁਣ ਇਹਦਾ ਕੰਮ ਜਿਹੜਾ ਲੈ ਲਿਆ, ਇਹ ਲਾਈਟ ਨੇ ਲੈ ਲਿਆ ਜੀ।
ਠੀਕ ਹੈ।
ਇਹਦੇ ਅੱਗੇ ਸ਼ੀਸ਼ਾ ਪੈ ਜਾਂਦਾ, ਗ੍ਰੀਨ ਪਾ ਲਓ, ਲਾਲ ਪਾ ਲਓ, ਵਾਈਟ ਪਾ ਲਓ। ਅੱਛਾ। ਉਦਾਂ ਦੀ ਲਾਈਟ ਇਹ ਦੇ ਦਿੰਦਾ, ਇਹ ਰੀਚਾਰਜੇਬਲ ਆ।
ਠੀਕ ਹੈ, ਮਤਲਬ ਇਹ ਦੋਨੋਂ ਰੇਲਵੇ 'ਚ ਹੀ ਯੂਜ਼ ਹੋਣ ਵਾਲੀ ਹੈ।
ਹਾਂਜੀ।
ਠੀਕ ਹੈ। ਤੇ ਆਹ ਕੀ ਤੋਪ ਹੈ ਨਾ?
ਇਹ ਵੈਸੇ ਹੀ ਮਾਡਲ ਬਣਾਇਆ ਹੋਇਆ ਜੀ।
ਅੱਛਾ, ਵੈਸੇ ਮਾਡਲ।
ਬਰਾਸ ਦਾ।
ਆਹ ਕੀ ਚੀਜ਼ ਹੈ?
ਇਹ ਆਇਲ can ਜੀ, ਤੇਲ ਦੇਣ ਵਾਸਤੇ।
ਅੱਛਾ, ਅੱਛਾ।
ਅੱਜ ਕੱਲ੍ਹ ਪਲਾਸਟਿਕ ਦੀਆਂ ਆ ਗਈਆਂ। ਪਹਿਲਾਂ ਇਹਦੇ ਵਿੱਚ ਤੇਲ, ਇਹਦੇ ਨਾਲ ਡੁੱਲਦਾ ਨਹੀਂ।
ਠੀਕ ਹੈ।
ਟੇਢੀ ਵੀ ਹੋ ਜਾਵੇ ਤਾਂ ਵੀ ਨਹੀਂ ਡੁੱਲੇਗਾ, ਇੱਧਰ ਨੂੰ ਜਾਣਾ ਇਹਨੇ।
ਠੀਕ ਹੈ।
ਇਹ ਘਰਲਾ।
ਘਰਲਾ, ਇਹ ਤੇਲ ਵਗੈਰਾ ਪਾਉਣ ਨੂੰ?
ਤੇਲ ਲੈ ਕੇ ਆਉਂਦੇ ਸੀ, ਮਿੱਟੀ ਦਾ ਤੇਲ ਡਰਮ ਦੇ ਵਿੱਚ, ਪੀਪੇ 'ਚ ਹੁੰਦਾ ਸੀ, ਉਹਦੇ ਵਿੱਚ ਰੱਖਣਾ, ਇੱਥੇ ਬੋਤਲ ਫਸਾਉਣੀ, ਇਹਨਾਂ ਬੋਤਲ ਭਰ ਕੇ ਸਾਤੋਂ ਦੇ ਦੇਣੀ।
ਅੱਛਾ। ਉਹ ਕੀ ਚੀਜ਼ ਹੈ ਛੋਟਾ ਜਿਹਾ?
ਇਹ ਛੋਟਾ ਜਿਹਾ ਰੇਡੀਓ ਹੈ ਜੀ।
ਇਹ ਚੱਲਦਾ ਹੈ?
FM radio ਹੈ, ਚੱਲਦਾ ਜੀ।
ਅੱਛਾ, FM radio.
ਹਾਂਜੀ।
ਇਹ ਤਾਂ ਮੈਨੂੰ ਲੱਗਦਾ ਆਪਾਂ ਦੇਖਿਆ ਹੀ ਨਹੀਂ। ਇਹ ਕਦੋਂ ਦਾ ਲੱਗਦਾ ਮੈਨੂੰ?
ਇਹ ਲੇਟੈਸਟ ਹੈ, ਮੈਨੂੰ ਲੱਗਦਾ 10 ਕੁ ਸਾਲ ਪੁਰਾਣਾ ਹੋਏਗਾ।
ਅੱਛਾ, ਇਹ ਤਾਂ ਦੇਖ ਲਓ, ਚੱਲਦਾ ਵੀ ਪਿਆ FM radio. ਇੱਧਰ ਨੂੰ ਕਰੋਗੇ ਜਰਾ ਕੈਮਰੇ ਵੱਲ? ਆਹ ਦੇਖੋ, ਵਰਕਿੰਗ ਹੈ, ਨੰਬਰਿੰਗ ਆ ਰਹੀ ਵਿੱਚ।
ਇਹ ਆਟੋ ਟਿਊਨ ਹੈ ਜੀ, ਟਿਊਨ ਹੋ ਗਿਆ, ਜਿੱਥੇ ਜਿਹੜਾ ਸਟੇਸ਼ਨ ਨੇੜੇ ਦਾ, ਉੱਥੇ ਇਹਨੇ ਚੱਲ ਪੈਣਾ ਜੀ।
ਠੀਕ ਹੈ। ਆਹ ਬੜੇ ਬਕਸੇ ਜਿਹੇ ਸਾਂਭ ਕੇ ਰੱਖੇ ਹੋਏ ਤੁਸੀਂ, ਆਹ ਕੀ ਚੀਜ਼ ਹੈ?
ਇਹ ਤਾਂ ਜੀ ਰੇਡੀਓ ਆ ਮਰਫੀ ਦਾ, ਬਹੁਤ 1960 ਦਾ ਜੀ ਇਹ।
ਅੱਛਾ।
ਤੇ ਇਹ ਗ੍ਰਾਮੋਫੋਨ ਹੈ ਜੀ ਮਰਫੀ ਦੀ, ਸਿੰਗਲ।
ਜੀ।
ਇੱਥੇ ਰਿਕਾਰਡ ਰੱਖਦੇ ਹਾਂ ਅਸੀਂ, ਪਲੇ ਕਰਦੇ ਹਾਂ, ਇਹ ਨੀਡਲ ਨੂੰ ਉੱਪਰ ਰੱਖ ਦਿੰਦੇ ਹਾਂ, ਆਵਾਜ਼ ਆਉਂਦੀ ਹੈ। ਇਹ ਜਿਹੜੀ ਆ 2 ਇਨ 1 ਹੈ।
ਅੱਛਾ।
ਇਹ ਸੀ ਆਊਟ ਦੀ ਹੈ, ਇਹਦੇ ਵਿੱਚ ਰੇਡੀਓ ਤੇ ਗ੍ਰਾਮੋਫੋਨ ਦੋਨੋਂ ਕੰਬਾਈਨਡ ਹੈ। ਇਹ ਨੈਸ਼ਨਲ ਪੈਨਾਸੋਨਿਕ ਦੀ ਹੈ ਜੀ। ਇਹਦੇ ਵਿੱਚ ਗ੍ਰਾਮੋਫੋਨ ਟੇਪ ਰਿਕਾਰਡਰ ਤੇ ਰੇਡੀਓ।
ਅੱਛਾ, ਚਾਰ। ਤੇ ਆਹ ਨਾਲ ਤੁਹਾਡੇ ਹੱਥ ਦੇ ਕੋਲ ਕੀ ਹੈ?
ਇਹ ਮੇਰਾ ਆਪਣਾ ਅਸੈਂਬਲ ਕੀਤਾ ਰੇਡੀਓ ਹੈ ਜੀ। ਅੱਛਾ। ਅੱਜ ਕੱਲ੍ਹ ਜੋ ਲੇਟੈਸਟ ਚੱਲਦੇ ਆ ਜੀ ਪੈਨ ਡਰਾਈਵ ਵਾਲੇ, ਜੀ, ਉਹ ਤਿਆਰ ਕੀਤਾ ਹੋਇਆ ਜੀ।
ਇਹ ਚੱਲਦਾ ਹੈ?
ਚੱਲਦਾ ਜੀ। ਇਹਦੀ ਸਪਲਾਈ ਜਿਹੜੀ ਸੋਲਰ ਤੋਂ ਆਉਂਦੀ ਆ, ਡਾਇਰੈਕਟ ਚੱਲਦਾ ਇਹ। ਅੱਛਾ। ਕੋਈ ਇਹਨੂੰ ਸੈੱਲ ਵਗੈਰਾ ਜਾਂ ਬਿਜਲੀ ਦੀ ਜ਼ਰੂਰਤ ਨਹੀਂ।
ਇਹ ਸੂਰਜ ਦੀ ਰੋਸ਼ਨੀ ਤੋਂ ਹੀ ਚੱਲਦਾ ਪਿਆ?
ਸੂਰਜ ਦੀ ਰੋਸ਼ਨੀ ਨਾਲ ਡਾਇਰੈਕਟ ਚੱਲਦਾ ਜੀ ਇਹ।
ਅਰੇ ਵਾਹ, ਤੁਸੀਂ ਦੇਖ ਸਕਦੇ ਹੋ ਕਿੱਦਾਂ ਮੋਡੀਫਾਈ ਕੀਤਾ ਹੋਇਆ ਖੁਦ ਹੀ ਇਹਨਾਂ ਨੇ, ਤੇ ਇਹ ਸੋਲਰ ਸਿਸਟਮ ਦੇ ਨਾਲ ਜਿਹੜਾ ਚੱਲ ਰਿਹਾ। ਗਾਣੇ ਦੇਖੋ ਚੱਲ ਰਹੇ, ਲਾਈਵ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸਰਦਾਰ ਸਾਹਿਬ ਚਲਾ ਰਹੇ ਨੇ। ਟਾਈਪਰਾਈਟਰ।
ਟਾਈਪਰਾਈਟਰ ਆ ਜੀ ਇਹ।
ਅਰੇ ਵਾਹ।
ਜਿਹੜੇ ਹੁਣ ਦੇ ਆ, ਅਸੀਂ ਕੰਪਿਊਟਰ ਤੇ ਜਾਂ ਆਪਣੇ ਮੋਬਾਈਲ ਦੇ ਉੱਤੇ ਟਾਈਪ ਕਰਕੇ ਅੱਗੇ ਪ੍ਰਿੰਟ ਕਰ ਲੈਂਦੇ ਆ। ਜੀ। ਇਹਦੇ ਨਾਲ ਇੱਥੇ ਅਸੀਂ ਪੇਪਰ ਫਸਾਉਂਦੇ ਸੀ। ਇੱਥੋਂ ਪੇਪਰ ਨੂੰ ਫੋਲਡ ਕਰਕੇ ਉੱਪਰ ਚਲੇ ਜਾਣਾ। ਜੀ। ਅੱਗੇ ਲੈ ਗਏ। ਇੱਦਾਂ ਦੀ ਪ੍ਰਿੰਟਿੰਗ ਜਿਹੜੀ ਆ ਹੁੰਦੀ ਸੀ। ਜੀ। ਤੁਸੀਂ ਦੇਖਦੇ ਹੋਵੋਗੇ ਕਚਹਿਰੀਆਂ ਦੇ ਵਿੱਚ ਲੰਘਦੇ ਹਾਂ ਆਪਾਂ, ਟਿਕ ਟਿਕ ਦੀ ਆਵਾਜ਼ ਆਉਂਦੀ ਆ।
ਬਿਲਕੁਲ ਆਉਂਦੀ ਹੈ।
ਹੁਣ ਥੋੜ੍ਹੀ ਘਟ ਗਈ ਆ, ਇਲੈਕਟ੍ਰੋਨਿਕ ਆ ਗਈ ਆ, ਪਹਿਲਾਂ ਇਹੀ ਚੱਲਦੇ ਹੁੰਦੇ ਸੀ। ਫਿਲਿਪਸ ਦਾ ਰੇਡੀਓ ਹੈ ਜੀ, ਟਿਊਬ ਰੇਡੀਓ ਹੈ ਇਹ। ਅੱਛਾ। ਤੇ ਅੱਜ ਕੱਲ੍ਹ ਤਾਂ ਇਹ ਐਂਟੀਕ ਪੀਸ ਮੰਨੇ ਜਾਂਦੇ ਆ ਜੀ। ਇਹ ਥੋੜ੍ਹਾ ਗਰਮ ਹੋ ਕੇ ਚੱਲਦਾ। ਅੱਛਾ। ਇਹਦੇ ਵਿੱਚ ਟਿਊਬਾਂ ਲੱਗੀਆਂ ਨੇ ਗਲਾਸ ਦੀਆਂ, ਥੋੜ੍ਹੀਆਂ ਹੀਟ ਹੋ ਕੇ ਫੇਰ ਉਹਨਾਂ ਨੇ ਚੱਲਣਾ ਜੀ।
ਆਪਾਂ ਕਈ ਵਾਰ ਦੇਖਦੇ ਨਾ, ਜ਼ਿਆਦਾ ਪੁਰਾਣੀ ਚੀਜ਼ ਹੁੰਦੀ ਹੈ, ਉਹ ਪਈ ਪਈ ਜੰਗ ਲੱਗ ਜਾਂਦਾ ਜਾਂ ਚੱਲਦੀ ਨਹੀਂ, ਤੇ ਤੁਹਾਡੇ ਕੋਲ ਸਾਰੇ ਆਲਮੋਸਟ ਚੱਲਦੀਆਂ ਪਈਆਂ।
ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ, ਸਾਫ਼ ਵੀ ਇਹਨੂੰ ਰੱਖਣਾ ਪੈਂਦਾ। ਅੱਛਾ। ਕਲੀਨ ਵਗੈਰਾ ਲਾ ਕੇ ਇਹਨੂੰ ਸਾਫ਼ ਕਰਕੇ ਮੇਨਟੇਨ ਕਰਕੇ ਰੱਖਣਾ ਪੈਂਦਾ ਜੀ।
ਅੱਛਾ, ਚੱਲਦਾ ਹਲੇ?
ਚੱਲਦਾ ਜੀ ਇਹ। ਚਲੋ, ਉਨੀ ਦੇਰ ਜਿੰਨੀ ਦੇਰ ਇਹ ਗਰਮ ਹੁੰਦਾ। ਇਹ ਗ੍ਰਾਮੋਫੋਨ ਆ ਜੀ ਫਿਲਿਪਸ ਦੀ। ਜੀ। ਠੀਕ ਹੈ, ਇਹਦੇ ਉੱਤੇ ਰਿਕਾਰਡ ਰੱਖੇ ਜਾਂਦੇ ਆ ਤੇ ਇਹ ਨੀਡਲ ਦੇ ਨਾਲ ਉਸੇ ਤਰ੍ਹਾਂ ਹੀ ਚੱਲਦਾ ਹੈ।
ਸਰ, ਆਹ ਕੈਸਟਾਂ ਇਹ ਤਾਂ ਮੈਨੂੰ ਲੱਗਦਾ VCR ਦੇ ਟਾਈਮ ਦੀਆਂ, ਜਿਹੜੀਆਂ ਅਸੀਂ ਵੀ ਦੇਖੀਆਂ ਹੋਈਆਂ।
ਬਿਲਕੁਲ ਜੀ।
ਤੇ ਤੁਸੀਂ ਇਹ ਵੀ ਸਾਂਭ ਕੇ ਰੱਖੀਆਂ ਹੋਈਆਂ।
ਸਾਂਭ ਕੇ, 80 ਦੇ ਦੌਰ ਦੀਆਂ ਜੀ।
ਹਾਂ, ਬਿਲਕੁਲ।
ਜਦੋਂ VCR ਕਿਰਾਏ ਤੇ ਚੱਲਦੇ ਹੁੰਦੇ ਸੀਗੇ, ਜੀ, ਉਦੋਂ ਦੀਆਂ ਸਾਂਭ ਕੇ ਰੱਖੀਆਂ
ਇਹ ਸਾਰੀਆਂ, ਮਤਲਬ ਕੈਸਟਾਂ ਦਾ ਵੀ ਤੁਹਾਨੂੰ ਸ਼ੌਕ ਸੀ?
ਬਿਲਕੁਲ ਜੀ।
ਅੱਛਾ, ਹਰ ਚੀਜ਼ ਸਾਂਭ
ਸਾਰੀ ਰਾਤ ਬੈਠੇ ਰਹਿਣਾ ਜੀ, ਚਾਰ ਚਾਰ ਫਿਲਮਾਂ ਦੇਖਣੀਆਂ ਕਿਰਾਏ ਤੇ ਲਿਆ ਕੇ। 100, 110 ਰੁਪਏ ਰੈਂਟ ਹੁੰਦਾ ਸੀ। ਜੀ। ਤੇ ਲਿਆ ਕੇ ਫਿਰ ਦੇਖਣੀ ਜਿਹੜੀ ਮਨਪਸੰਦ ਹੁੰਦੀ ਸੀ ਪਿਕਚਰ।
ਦੇਖਣ ਵਾਲਾ ਨਾ ਇੱਕ ਵਾਰ ਤਾਂ ਸਰ ਭੁਲੇਖਾ ਹੀ ਖਾ ਜਾਵੇ ਕਿ ਸ਼ਾਇਦ ਅਸੀਂ ਕਿਸੇ ਰੇਡੀਓ ਵਾਲੀ ਸ਼ਾਪ ਤੇ ਆਏ ਹਾਂ।
ਬਿਲਕੁਲ ਜੀ।
ਤੇ ਆਹ ਚੀਜ਼, ਆਹ ਕੀ ਚੀਜ਼ ਹੈ ਨੀਚੇ? ਪੁਰਾਣਾ ਸਟੋਵ ਹੈ?
ਇਹ ਸਟੋਵ ਹੈ ਜੀ।
ਹੈ ਨਾ?
ਇਹ ਪ੍ਰੈਸ਼ਰ ਸਟੋਵ ਹੈ।
ਇਹ ਤਾਂ ਲੈਂਪ ਹੈ।
ਇਹ ਪ੍ਰੈਸ਼ਰ ਸਟੋਵ ਆ। ਹਾਂ। ਇਹਦੇ ਵਿੱਚ ਇੱਥੋਂ ਹਵਾ ਭਰੀ ਜਾਂਦੀ ਸੀ, ਤੇਲ ਕੈਰੋਸੀਨ ਪਾ ਕੇ, ਤੇ ਇੱਥੋਂ ਬੰਦ ਕਰਕੇ ਇੱਥੋਂ ਥੋੜ੍ਹਾ ਅੱਗ ਲਾ ਕੇ ਹੀਟ ਕਰਦਾ ਸੀ। ਕੈਰੋਸੀਨ ਦੀ ਗੈਸ ਬਣ ਕੇ ਫਿਰ ਇਹ ਚੱਲਦਾ ਸੀ। ਲੇਕਿਨ ਇਹਦਾ ਇੱਕ ਨੁਕਸ ਸੀਗਾ ਜੀ, ਆਵਾਜ਼ ਕਰਦਾ ਸੀ ਇਹ।
ਅੱਛਾ, ਆ ਤੁਸੀਂ ਦੇਖਿਆ ਹੈ? ਜੇ ਤੁਸੀਂ ਦੇਖਿਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਇਹ ਤੁਹਾਡੇ ਸਮੇਂ ਦਾ ਸੀਗਾ ਜਾਂ ਤੁਹਾਡੇ ਫੈਮਿਲੀ 'ਚ ਕਿਸੇ ਨੇ ਦੇਖਿਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਇਹ ਐਂਟੀਕ ਚੀਜ਼ਾਂ ਹੈ, ਅੱਜ ਤੱਕ ਦੇਖਣ ਨੂੰ ਨਹੀਂ ਮਿਲਦੀਆਂ ਜੀ।
ਇਹ ਬੱਤੀਆਂ ਵਾਲਾ ਸਟੋਵ ਹੈ ਜੀ।
ਅੱਛਾ।
ਇਹ ਪ੍ਰੈਸ਼ਰ ਦਾ ਨਹੀਂ ਸੀ ਚੱਲਦਾ। ਇਹਦੇ ਵਿੱਚ ਇੱਥੇ ਬੱਤੀਆਂ ਲੱਗੀਆਂ ਹੁੰਦੀਆਂ ਸੀਗੀਆਂ ਕਾਟਨ ਦੀਆਂ।
ਓਕੇ।
ਇਹਦੇ ਨੀਚੇ ਦਿਖਾਓ, ਇਹਦੇ ਵਿੱਚ।
ਆਹ ਦੇਖ ਸਕਦੇ ਹੋ ਕਿੱਥੇ ਇੱਥੋਂ ਦੀ ਚੱਲਦਾ ਹੁੰਦਾ ਸੀ ਇਹ।
ਇਹਨੂੰ ਇਦਾਂ ਰੱਖ ਕੇ ਇਹ ਉਸ ਤੋਂ ਪੁਰਾਣਾ ਜੀ।
ਇਹ ਕਿਹੜੇ ਸੰਨ ਦਾ ਹੋਣਾ? ਅੱਛਾ।
ਉਸ ਤੋਂ ਪੁਰਾਣਾ, 60, 65, 70 ਤੱਕ ਚੱਲੇ ਆ ਜੀ।
60, 65, 70 ਦੇ ਵਿੱਚ। ਠੀਕ ਹੈ।
ਇਹਦੀ ਜਿਹੜੀ ਕੰਜ਼ੰਪਸ਼ਨ ਜ਼ਿਆਦਾ ਸੀ, ਲੇਕਿਨ ਇਹਦੀ ਜਿਹੜੀ ਬਿਨਾਂ ਆਵਾਜ਼ ਤੋਂ ਚੱਲਦਾ ਸੀ ਔਰ ਗੈਸ ਵਾਂਗੂ ਚੱਲਦਾ, ਜਿਵੇਂ ਅੱਜ ਕੱਲ੍ਹ ਗੈਸ ਚੱਲਦੀ ਆ, ਇਸ ਤਰ੍ਹਾਂ ਚੱਲਦਾ ਸੀ।
ਠੀਕ ਹੈ। ਆਹ ਫੋਟੋ ਕਿਹਦੀ ਹੈ? ਬੜੀ ਪੁਰਾਣੀ ਜਿਹੀ ਫੋਟੋ ਲਾਈ ਹੋਈ ਤੁਸੀਂ।
ਇਹ ਮੇਰੇ ਗ੍ਰੈਂਡਫਾਦਰ ਨੇ ਜੀ, ਬਰਮਾ ਦੇ ਵਿੱਚ।
ਕਿਹੜੇ ਨੇ?
ਇਹ ਜਿਨ੍ਹਾਂ ਦੇ ਹਾਰ ਪਾਇਆ ਹੈ ਜੀ। ਇਹ ਜਦੋਂ ਇੰਡੀਆ ਆਏ ਸੀ 22-23 ਦੇ ਵਿੱਚ, ਉਦੋਂ ਆਏ ਸੀ ਸੁਭਾਸ਼ ਚੰਦਰ ਬੋਸ ਜੀ।
ਅੱਛਾ ਜੀ, ਇਹ ਸੁਭਾਸ਼ ਚੰਦਰ ਬੋਸ ਜੀ ਦੀ
ਓਰੀਜਨਲ ਫੋਟੋ ਹੈ, ਰੀਅਲ ਫੋਟੋ ਹੈ ਜੀ।
ਠੀਕ ਹੈ, ਠੀਕ ਹੈ।
ਇਹ ਬਰਮਾ ਦੇ ਵਿੱਚ ਰੰਗੂਨ ਦੀ ਹੈ ਜੀ।
ਅਰੇ ਵਾਹ।
ਜਦੋਂ ਆਜ਼ਾਦ ਹਿੰਦ ਫੌਜ ਤਿਆਰ ਕਰਦੇ ਸੀ, ਉਦੋਂ ਇਹ ਜਾਂਦੇ ਸੀ ਆਪਣੇ ਬੰਦਿਆਂ ਕੋਲ, ਜਿਹੜੇ ਇੰਡੀਅਨ ਸੀਗੇ, ਉਹਨਾਂ ਨਾਲ ਜਾ ਕੇ ਕੰਟੈਕਟ ਕਰਦੇ ਸੀ।
ਜੀ। ਠੀਕ ਹੈ, ਇਹ ਤੁਸੀਂ ਦੇਖ ਸਕਦੇ ਹੋ, ਇੰਨੀ ਪੁਰਾਣੀ ਫੋਟੋ ਹੈ ਸੁਭਾਸ਼ ਚੰਦਰ ਬੋਸ ਜੀ ਦੀ ਕਿ ਜਿਹਦੇ 'ਚ ਆਪਾਂ ਗਾਣਾ ਵੀ ਸੁਣਿਆ ਹੋਣਾ ਨਾ, "ਮੇਰੇ ਪਿਆ ਗਏ ਰੰਗੂਨ, ਵਹਾਂ ਸੇ ਕੀਆ ਹੈ ਟੈਲੀਫੋਨ।" ਇਹ ਉਸ ਦੇਸ਼ ਦੀ ਕਹਾਣੀ ਹੈ, ਉਸ ਦੇਸ਼ ਦੇ ਵਿੱਚ ਖੜ੍ਹ ਕੇ ਫੋਟੋ ਲਿੱਤੀ ਗਈ ਹੈ।
ਉਸੇ ਸਿਟੀ ਦੇ ਵਿੱਚ ਹੈ ਜੀ, ਰੰਗੂਨ ਦੇ ਵਿੱਚ।
ਅੱਛਾ, ਮਤਲਬ ਫਿਰ ਸ਼ੂਟ ਵੀ ਪੱਕਾ ਉੱਥੇ ਹੀ ਹੋਇਆ ਹੋਣਾ।
ਵੀ ਉੱਥੇ ਹੋਇਆ ਜੀ, ਰੰਗੂਨ ਦੇ।
ਠੀਕ ਹੈ।
ਇਹ ਵੀ ਬਹੁਤ ਐਂਟੀਕ ਹੈ ਜੀ। ਅੱਜ ਕੱਲ੍ਹ ਬੱਚਿਆਂ ਨੂੰ ਦੇਖ ਲਓ, ਜਾਇਆ ਬਾਜ਼ਾਰ ਜਾਇਆ, ਸ਼ਰਮ ਆਉਂਦੀ ਹੈ। ਇਹਦਾ ਹੈਂਡਲ ਦੇਖੋ ਕਿੰਨਾ ਵਧੀਆ ਬਣਿਆ ਹੋਇਆ।
ਬਿਲਕੁਲ, ਲੱਕੜੀ ਦਾ ਨਾ
ਹਾਂਜੀ, ਜਦੋਂ ਇੱਥੋਂ ਪਕੜ ਲੈਂਦੇ ਸੀ ਕੋਈ ਵੀ ਸਮਾਨ, ਇਹ ਨਹੀਂ ਵੀ ਬਾਹਰ ਨਿਕਲ ਜਾਏਗਾ।
ਆਹ ਹੈਂਡਬੈਗ ਤੁਸੀਂ ਦੱਸਿਓ ਕਿੰਨੇ ਕਿੰਨੇ ਯੂਜ਼ ਕੀਤਾ ਤੁਹਾਡੀ ਫੈਮਿਲੀ ਦੇ ਵਿੱਚੋਂ। ਦੇਖੋ ਕਿੰਨਾ ਸੋਹਣਾ ਹੈਂਡਬੈਗ ਹੈ।
ਇਹ ਕਲੌਕ ਆ ਜੀ। ਇਹਨੂੰ ਹੁਣ ਤਾਂ ਸੈੱਲ ਪੈਂਦੇ ਆ, ਡਿਜੀਟਲ ਆ ਗਿਆ।
ਜੀ।
ਇਹਦੇ ਵਿੱਚ ਇਹਨੂੰ ਵਾਈਂਡ ਅਪ ਕਰਦੇ ਸੀ ਹਫ਼ਤੇ ਬਾਅਦ, 7 ਦਿਨਾਂ ਬਾਅਦ ਚਾਬੀ ਦਿੰਦੇ ਸੀ। ਔਰ ਜਿੰਨਾ ਟਾਈਮ ਹੋਣਾ, ਜੇ 11 ਵਜੇ ਆ, ਇਹਨੇ 11 ਘੰਟੀਆਂ ਮਾਰਨੀਆਂ।
ਅੱਛਾ।
ਜੇ 11:30 ਹੋ ਗਏ, ਇੱਕ ਘੰਟੀ ਮਾਰੇਗਾ।
ਅੱਛਾ।
ਹਫ਼ਤੇ ਬਾਅਦ ਇਹਨੂੰ ਵਾਈਂਡ ਅਪ ਕਰਨਾ ਪੈਂਦਾ ਸੀਗਾ, ਪੈਂਡੂਲਮ ਵਾਲਾ ਇਹ ਸੀਗਾ।
ਠੀਕ ਹੈ।
ਇਹ ਛਤਰੀ ਹੈ ਜੀ।
ਅੱਛਾ।
ਇਹ ਬਰਮਾ ਰੰਗੂਨ ਦੀ ਬਣੀ ਹੈ। ਇਹਦਾ ਜਿਹੜਾ ਕੱਪੜਾ ਰੇਸ਼ਮ ਦਾ। ਤੇ ਆਹ ਜਿਹੜੀਆਂ ਤੀਲੀਆਂ, ਇਹਦੇ ਵਿੱਚ ਕੋਈ ਵਾਇਰ ਨਹੀਂ ਲਾਈ ਹੋਈ, ਇਹ ਬਾਂਸ ਦੀ ਬਣੀ ਹੋਈ ਆ ਇਹ।
ਇਹ ਜਿਹੜੇ ਆਪਾਂ ਕਹਿ ਸਕਦੇ ਹਾਂ ਝਾੜੂ ਦੇ ਤਿੱਲੇ, ਉਹ ਯੂਜ਼ ਹੋਏ ਹੈ ਨਾ?
ਉਹਨੂੰ ਝਾੜੂ ਦੇ ਤੀਲੇ ਨਾਲੋਂ ਪਹਿਲਾਂ ਬਾਂਸ ਨੂੰ ਲੈ ਕੇ ਉਹਨੂੰ ਛਿੱਲ ਕੇ ਫੇਰ ਇਹ ਬਣਾਈਆਂ ਹੋਈਆਂ। ਔਰ ਕਿਤੇ ਵੀ ਵਾਇਰ ਨਹੀਂ ਵਰਤੀ, ਸਿਰਫ ਬਾਂਸ ਤੇ ਧਾਗਾ। ਇਹ ਰੇਸ਼ਮ ਦਾ ਕੱਪੜਾ ਜਿਹੜਾ ਐਕਸਪਾਇਰ ਹੋ ਗਿਆ।
ਜੀ।
ਆਹ ਦੇਖੋ ਉੱਤੇ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਇਆ।
ਕਿੰਨਾ ਸੋਹਣਾ ਡਿਜ਼ਾਈਨ ਪਾਇਆ, ਬਿਲਕੁਲ।
ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਅੰਬਰੇਲਾ ਹੈ ਇਹ। ਮੈਨੂੰ ਲੱਗਦਾ ਇਹ ਕਿੰਨੇ ਸਾਲ ਦਾ ਹੋਣਾ ਹੈ?
ਇਹ ਹੋਏਗਾ ਜੀ ਕੋਈ 90-95 ਸਾਲ ਪੁਰਾਣਾ।
ਅੱਛਾ, ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਹੈ, ਬਿਨਾਂ ਕਿਸੇ ਵਾਇਰਿੰਗ ਤੋਂ ਯੂਜ਼ ਕਰਦੇ ਹੋਏ ਇਹ ਅੰਬਰੇਲਾ ਕਿੰਨਾ ਪਿਆਰਾ ਹੈ। ਹਾਲੇ ਤੱਕ ਸਰ ਨੇ ਸਾਂਭ ਕੇ ਰੱਖਿਆ ਹੋਇਆ ਹੈ।
ਇਹ ਰੇਲਵੇ ਦੇ ਪੁਰਾਣੇ ਟਿਕਟ ਨੇ ਜੀ।
ਜਿਹੜੇ ਪਹਿਲੇ ਟਾਈਮ 'ਚ ਰੇਲਵੇ 'ਚ ਸਫ਼ਰ ਕਰਦੇ ਹੋਊਗੇ, ਉਹਨਾਂ ਨੂੰ ਪਤਾ ਹੋਊਗਾ ਕਿ ਪਹਿਲੇ ਟਿਕਟਾਂ ਇਦਾਂ ਦੀਆਂ ਮਿਲਦੀਆਂ ਸੀ।
ਹੁਣ ਤਾਂ ਕੰਪਿਊਟਰ ਦੇ ਨਾਲ ਡੇਟ ਉਸੇ ਟਾਈਮ, ਡੇਟ ਦੇ ਟਾਈਮ ਜਿਹੜਾ ਪੈ ਜਾਂਦਾ ਸੀਗਾ। ਇਹ ਜਦੋਂ ਟਿਕਟ ਪਹਿਲੇ ਪਏ ਹੁੰਦੇ ਸੀ ਸਟੋਰ ਦੇ ਵਿੱਚ, ਕੱਢ ਕੇ ਪੰਚਿੰਗ ਮਸ਼ੀਨ ਦੇ ਵਿੱਚ ਪਾਉਂਦੇ ਸੀ, ਫਿਰ ਉਹ ਡੇਟ ਜਿਹੜੀ ਆ ਪੰਚ ਹੋ ਜਾਂਦੀ ਸੀ।
ਜੀ। ਆਹ ਕੀ ਹੈ ਜੀ?
ਇਹ ਥੈਲੀ ਹੈ ਜੀ, ਇਹਦੇ ਵਿੱਚ ਚਾਂਦੀ ਦੇ ਸਿੱਕੇ ਆਉਂਦੇ ਸੀ ਅੰਗਰੇਜ਼ਾਂ ਦੇ ਟਾਈਮ। ਅੱਛਾ। ਇਹਨੂੰ ਗਿਣਤੀ ਕਰਕੇ ਇਹਦੇ ਵਿੱਚ ਪਾ ਦੇਣੇ, ਉੱਤੇ ਇੱਥੇ ਸੀਲ ਲੱਗ ਜਾਂਦੀ ਸੀ। ਜੀ। ਉੱਤੇ ਲਿਖਿਆ ਜਾਂਦਾ ਸੀ ਇੰਨੇ ਸਿੱਕੇ ਨੇ ਇਹਦੇ ਵਿੱਚ।
ਠੀਕ ਹੈ, ਸਪਲਾਈ ਹੁੰਦੇ ਸੀ।
ਸਪਲਾਈ ਹੁੰਦੇ ਸੀਗੇ।
ਠੀਕ ਹੈ।
ਜਿੱਦਾਂ ਆਪਾਂ ਦੇਖਦੇ ਨਹੀਂ ਖਜ਼ਾਨਾ ਜਿੱਥੇ ਲਿਖਿਆ ਹੁੰਦਾ, ਉਦੋਂ ਇਦਾਂ ਦੀ ਥੈਲੀ ਸ਼ੋਅ ਕੀਤੀ ਹੁੰਦੀ ਆ।
ਜੀ। ਤੇ ਇੰਨਾ ਸ਼ੌਂਕ ਜਿਹੜਾ ਚੜ੍ਹਿਆ ਪਰਿਵਾਰ ਦੇ ਵਿੱਚ ਤੁਸੀਂ, ਮਤਲਬ ਹੋਰ ਕੌਣ ਕੌਣ ਹੈ? ਤੁਹਾਡੀ ਵਾਈਫ ਨੇ ਰੋਕਿਆ ਨਹੀਂ ਕਦੀ?
ਨਹੀਂ, ਬਿਲਕੁਲ ਨਹੀਂ ਰੋਕਿਆ ਜੀ।
ਹੋਰ ਬੱਚਿਆਂ ਨੇ ਨਹੀਂ ਰੋਕਿਆ ਕਦੀ?
ਬੱਚੇ ਪਹਿਲਾਂ ਪਹਿਲਾਂ ਤਾਂ ਸੀ ਪ੍ਰੋਬਲਮ ਉਹਨਾਂ ਨੂੰ, ਪਰ ਹੁਣ ਨਹੀਂ। ਹੁਣ ਕਹਿੰਦੇ ਪਾਪਾ ਠੀਕ ਹੈ, ਕਹਿੰਦੇ ਪੁਰਾਣਾ ਵਿਰਸਾ ਜਿਹੜਾ ਸਾਂਭਣਾ ਚਾਹੀਦਾ। ਤੇ ਹੁਣ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਹੈ ਜੀ।
ਠੀਕ ਹੈ। ਤੇ ਕੀ ਲੱਗਦਾ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ, ਨੌਜਵਾਨ ਵੀ ਛੱਡੋ, ਆਮ ਜਿਹੜੇ ਲੋਕ ਨੇ, ਘਰ ਦੇ ਵਿੱਚ ਕੋਈ ਵੀ ਚੀਜ਼ ਪੁਰਾਣੀ ਹੁੰਦੀ, ਚੁੱਕ ਕੇ ਬਾਹਰ ਮਾਰਦੇ। ਕਈ ਵਾਰ ਤਾਂ ਕਹਿੰਦੇ ਮਾਪੇ ਵੀ ਡਾਇਲੋਗ ਮਾਰਦੇ ਹੁੰਦੇ ਕਿ ਕੱਲ੍ਹ ਨੂੰ ਅਸੀਂ ਵੀ ਪੁਰਾਣੇ ਹੋ ਜਾਵਾਂਗੇ, ਚੁੱਕ ਕੇ ਸਿੱਟ ਦਿਓ।
ਸਿੱਟ ਦਿਓ।
ਸੁਣਿਆ ਹੋਊਗਾ।
ਨਹੀਂ, ਮੇਰੇ ਕੋਲ ਇਹ ਗੱਲ ਨਹੀਂ ਹੈ ਜੀ।
ਨਹੀਂ, ਨਹੀਂ, ਸੁਣਿਆ ਹੋਊਗਾ, ਇੱਕ ਕਹਾਵਤ ਹੈਗੀ।
ਬਿਲਕੁਲ ਸੁਣਿਆ ਜੀ, ਪਰ ਪੁਰਾਣੀ ਚੀਜ਼ ਦੀ ਕਦਰ ਕਰਨੀ ਚਾਹੀਦੀ ਹੈ। ਕੋਈ ਸਾਨੂੰ ਜਿਹੜਾ ਨਹੀਂ ਪਤਾ ਅੱਜ ਕੱਲ੍ਹ ਦੇ ਮਾਹੌਲ ਦਾ, ਉਹ ਸਾਨੂੰ ਪਿਛਲੀ ਪੀੜ੍ਹੀ ਹੈ ਜਿਹੜੀ, ਸਾਡੇ ਬਜ਼ੁਰਗ ਆ, ਉਹ ਦੱਸ ਜਾਂਦੇ ਆ। ਜੀ। ਜੋ ਉਹਨਾਂ ਨਾਲ ਬੀਤੀਆਂ, ਉਹ ਸਾਨੂੰ ਦੱਸਣਗੇ, ਕਹਾਂਗੇ ਕਾਕਾ ਇੱਧਰ ਨਹੀਂ ਜਾਣਾ, ਇੱਧਰ ਖੂਹ ਆ, ਕਾਕਾ ਇੱਧਰ ਜੰਗਲ ਆ, ਇੱਧਰ ਨਹੀਂ ਜਾਣਾ। ਜੀ। ਠੀਕ ਹੈ, ਉਹਨਾਂ ਦੀਆਂ ਗੱਲਾਂ ਸੁਣ ਕੇ ਅਸੀਂ ਸੰਭਲ ਜਾਈਏ ਤਾਂ ਠੀਕ ਆ, ਨਹੀਂ ਤਾਂ ਫਿਰ ਖਰਾਬ ਹੀ ਹੈ।
ਜਿਵੇਂ ਅਸੀਂ ਪੁਰਾਣੀ ਚੀਜ਼ਾਂ ਸਾਂਭ ਕੇ ਰੱਖਦੇ ਹਾਂ, ਖਾਸ ਕਰਕੇ ਜਿਹੜੇ ਬਿਲਕੁਲ ਦਿਮਾਗੀ ਕੰਮ ਕਰਦੇ ਨੇ, ਜਿਨ੍ਹਾਂ ਦਾ ਕੰਮ ਹੈ ਇਹ ਵਾਇਰਿੰਗ ਨਾਲ ਖੇਲਣਾ, ਜਿਨ੍ਹਾਂ ਦਾ ਕੰਮ ਹੈ ਟੈਕਨੋਲੋਜੀ ਦੇ ਨਾਲ ਖੇਲਣਾ, ਤੇ ਉਹਨਾਂ ਵਾਸਤੇ ਤਾਂ ਕੁਛ ਨਾ ਕੁਛ ਇਨਵੈਂਸ਼ਨ ਕਰਨ ਨੂੰ ਵੀ ਮਿਲ ਸਕਦਾ।
ਬਿਲਕੁਲ, ਬਹੁਤ ਕੁਛ ਮਿਲ ਜਾਂਦਾ ਜੀ।
ਤੇ ਲੱਗਦਾ ਵੀ ਇਦਾਂ ਦੀ ਜਿਹੜੀ ਧਰੋਹਰ ਹੈ ਆਪਣੀ, ਸਾਰਿਆਂ ਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ ਐਜ਼ ਅ ਯਾਦਗਾਰ।
ਬਿਲਕੁਲ, ਜਿਹਦੇ ਕੋਲ ਜਗ੍ਹਾ ਹੈਗੀ, ਸਾਂਭਣ ਦਾ ਜ਼ਰੀਆ ਹੈਗਾ, ਉਹ ਜ਼ਰੂਰ ਸਾਂਭਣੀਆਂ ਚਾਹੀਦੀਆਂ।
ਸੋ ਬਹੁਤ ਬਹੁਤ ਧੰਨਵਾਦ ਸਰਦਾਰ ਸਾਹਿਬ, ਸਾਰਿਆਂ ਸਾਨੂੰ ਸਮਾਂ ਦੇਣ ਦੇ ਲਈ, ਕਿਉਂਕਿ ਇਹ ਬਹੁਤ ਹੀ ਵਧੀਆ ਚੀਜ਼ ਸੀ। ਆਪਾਂ ਜ਼ਰੂਰ ਕੋਸ਼ਿਸ਼ ਕੀਤੀ ਸੀਗੀ ਕਿ ਆਪਣੇ ਵਿਊਅਰਸ ਦੇ ਰੂਬਰੂ ਇਹ ਚੀਜ਼ ਕਰੀਏ ਕਿ ਬਹੁਤ ਅੱਛੀ ਚੀਜ਼ ਹੈ। ਆਪਾਂ ਦਿਲੋਂ ਸਲੂਟ ਕਰਦੇ, ਤੁਸੀਂ ਇੰਨੀ ਸੋਹਣੀ ਚੀਜ਼ ਸਾਂਭ ਕੇ ਰੱਖੀ ਹੋ, ਪੁਰਾਣੀ ਤੋਂ ਪੁਰਾਣੀਆਂ ਜਿਹੜੀਆਂ ਯਾਦਾਂ ਤੁਸੀਂ ਸਾਂਭ ਕੇ ਰੱਖੀਆਂ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੈਨੂੰ ਅਟੈਂਡ ਕੀਤਾ।
Thank you. ਸੋ ਅਜਿਹੀ ਜਿਹੜੀਆਂ ਆਪਣੀ ਧਰੋਹਰ ਦੇ ਨਾਲ ਜੁੜੇ ਹੋਏ ਜਿਹੜੇ ਸਰਦਾਰ ਸਾਹਿਬ ਨੇ, ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਪਰਿਵਾਰ ਨੂੰ ਤਾਂ ਸਾਂਭਿਆ ਹੀ ਸਾਂਭਿਆ, ਨਾਲ ਦੀ ਨਾਲ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਵੀ ਸਾਂਭਿਆ। ਅਜਿਹੇ ਲੋਕ ਹਜੇ ਵੀ ਹੈਗੇ ਨੇ ਦੁਨੀਆ ਦੇ ਵਿੱਚ। ਤੇ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ? ਜੇ ਲੱਗਦਾ ਹੈ ਕਿ ਆਪਣੀ ਜਿਹੜੀ ਵਿਰਾਸਤ ਹੈ ਉਹਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ, ਤਾਂ ਕਮੈਂਟਾਂ 'ਚ ਇੱਕ ਵਾਰ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।